ਉਹਨੂੰ ਲਾਈਕ ਕਮੈਂਟ ਜਿੰਨੇ ਮੇਰੇ ਕਮੈਂਟ ਨੂੰ ਆ ਕੇ ਲਾਈਕ।
ਇਹ ਫੇਸਬੁੱਕ ਦਾ ਵਿਦਵਾਨ, ਇਹ ਐਕਟਿਵ ਹੀ ਰਹਿੰਦਾ ਭਰਾਵਾ ਬੋੜਾ, ਜਿਹੜੀ ਮਰਜ਼ੀ ਵੀਡੀਓ ਖੋਲ ਕੇ ਵੇਖ ਲਈ ਯਾਰ, ਇਹ ਤੇ ਕਮੈਂਟ ਦਾ ਆਇਆ ਹੋਊਗਾ।
ਮੈਂ ਜੇ ਨਹੀਂ, ਜਿਹੜੇ ਕੋਈ ਜ਼ਿਆਦਾ ਚਾਦਰ ਚ ਬੰਦੇ ਨਾ, ਸਿਆਣੇ ਜਿਹੇ ਬੰਦੇ, ਫਿਰ ਮੈਨੂੰ ਉੱਤੇ ਇੱਕ ਨੇ ਨਾ ਇੱਕ ਦਿਨ ਪਾਦਾ ਕਮੈਂਟ ਆ ਲਿਖ ਕੇ ਪਾਦਾ, ਇਹ ਗੁਰੂ ਘਰਾਂ ਦੇ ਵਿੱਚ ਪੀਜ਼ਿਆਂ ਦੇ ਬਰਗਰਾਂ ਦੇ ਲੰਗਰ ਨਹੀਂ ਲੱਗਣੇ ਚਾਹੀਦੇ। ਮੈਂ ਕਿਹਾ ਤੁਹਾਡੇ ਵਰਗਾ ਨਿੱਤ ਮੈਂ ਕਿਹਾ ਜਾ ਕੇ ਰੈਸਟੋਰੈਂਟਾਂ 'ਚ ਪਾਰਟੀਆਂ ਕਰਦਾ, ਤੇ ਮੈਂ ਕਿਹਾ ਉੱਥੋਂ ਗਰੀਬ ਛਕੂਗਾ, ਜਿਹਦੀ ਜਿਹੜਾ ਜਿਹਦੀ ਨਹੀਂ ਪਹੁੰਚੇਗੀ ਉਹ ਤਾਂ ਖਾ ਤਾਂ ਲਊਗਾ।
ਸਹੀ ਗੱਲ ਆ। ਹਾਂ, ਖਾ ਲੂਗਾ।
ਗੁਰੂ ਘਰ ਨੇ ਇਸੇ ਗੱਲ ਨੂੰ ਚਲਾਏ ਲੰਗਰ ਵੀ ਜਿਹੜਾ ਕੋਈ ਨਹੀਂ ਵੀ ਛਕਣਾ ਕਿਸੇ 'ਚ ਹੈਗੀ ਨਾ ਗਾ ਪਹੁੰਚ, ਉਹ ਤਾਂ ਲੰਗਰ ਲਾਉਂਦਾ।
ਹੋਰ ਸਿੰਘ ਇੱਕ ਸਿੱਖ ਧਰਮ ਆ ਜਿਹੜਾ ਇੰਨਾ ਹੀ ਲੰਗਰ ਲਾਉਂਦਾ ਵਾ।
ਆਪਾਂ ਨੂੰ ਇਹ ਚੀਜ਼ ਰਿਐਲਿਟੀ ਬਣਾਉਣੀ ਚਾਹੀਦੀ ਆ, ਜਿਹੜੀ ਆਪਣੀ
ਸਹੀ ਗੱਲ ਆ।
ਹਾਂ,
ਮਾਤ ਭਾਸ਼ਾ ਨਾ ਵਰਤੋ ਇਸੇ ਨੂੰ।
ਸਹੀ ਆ।
ਆਮ ਜਿੰਨੇ ਆਪਾਂ ਕਹਿੰਦੇ ਅਰਬ ਕੰਟਰੀਆਂ ਬੜੀ ਤਰੱਕੀ ਜਾ ਬਈ, ਉਹ ਆਪਦੀ ਮਾਤ ਭਾਸ਼ਾ ਤੇ ਆਪਦੇ ਜਿਹੜੇ ਕਾਨੂੰਨ ਆ ਉਹਨਾਂ ਨੂੰ ਫੋਲੋ ਕਰਦੇ ਆ, ਦੂਜੇ ਬੰਦੇ ਨੂੰ ਵਿੱਚ ਆਉਣ ਨਹੀਂ ਦਿੰਦੇ ਉਹ।
ਉਹ ਕਿਉਂ ਆਪਾਂ ਨੂੰ ਸਿਖਾਉਂਦੇ ਸਾਡੀ ਸਾਡੀ ਭਾਸ਼ਾ ਸਿੱਖੋ।
ਹੂੰ
ਆਪਾਂ ਮੈਂ ਜਦੋਂ ਇੱਥੇ ਵੇਖੀ ਪੰਜਾਬੀ ਵੀ ਹੋਣਗੇ ਨਾ ਖੜੇ, ਕਿਆ ਕਰ ਰਹੇ ਹੋ, ਜਾਂ ਜਿਹੜਾ ਮਾੜਾ ਇੰਗਲਿਸ਼ ਮੀਡੀਅਮ ਚ ਪੜਿਆ ਹੁੰਦਾ ਜੱਗੀ ਵਰਗਾ, ਉਹ ਗੱਲ ਹੀ ਅੰਗਰੇਜ਼ੀ ਚ ਕਰਦਾ।
ਅਰੇ ਭਈਆ ਆਯੂ ਆਪਾਂ ਕਹੇ ਹਿੰਦੀ ਬੋਲਣ ਲੱਗ ਗਏ ਨੇ।
ਗੁਰੂ, ਆਪਾਂ ਨੂੰ ਅੰਗਰੇਜ਼ੀ ਆਉਂਦੀ ਆ, ਪਰ ਮੈਂ ਅੱਜ ਤੱਕ ਅੰਗਰੇਜ਼ੀ ਬੋਲੀ ਨਹੀਂ ਕਿਸੇ ਸਾਹਮਣੇ। ਪਹਿਲੀ ਗੱਲ
ਯਾਰ
ਆਪਾਂ ਨਾਰਮਲ
ਜਿੱਦਣ ਮੈਂ
ਆਪਣੀ
ਆਪਾਂ ਆਪਾਂ ਨਾਰਮਲ ਜਾਂਦੇ ਵੇ ਨਾ, ਆਪਾਂ ਨੂੰ ਕਿਸੇ ਦਿਨ ਉਹਦੇ ਮਨ 'ਚ ਪਤਾ ਕੀ ਫੀਲ ਹੋਈ ਹੋਊਗੀ, ਯਾਰ ਮੈਂ ਲੋਕਾਂ ਦਾ ਭਲਾ ਕਰਦਾ, ਅੱਜ ਮੈਨੂੰ ਆਪ ਨੂੰ ਮੱਤ ਲੈਣੀ ਪੈ ਰਹੀ ਆ
ਅੰਗਰੇਜ਼ੀ ਵਾਲੇ ਭਰਾ ਕਹਿੰਦਾ ਫੋਟੋ ਖਿੱਚੀਏ।
ਹੂੰ
ਵੀ ਮੇਰੇ ਘਰੇ ਚੱਲ ਕੇ ਮੈਨੂੰ ਪੈ ਇੰਨਾ ਰੋਇਆ ਸਾਨੂੰ ਪਤਾ ਜੀ, ਤੇ ਭੈਣ ਚੋਦ ਫੋਟੋਆਂ ਖਿੱਚਣੀਆਂ ਸੀ, ਅਸੀਂ ਚੰਗੇ ਲੱਗਣੇ ਫੋਟੋ ਜੀ
ਯਾਰ ਲਵਲੀ, ਸਾਡਾ ਜ਼ਮੀਰ ਹੀ ਨਹੀਂ
ਯਾਰ ਆਪਣਾ ਹੀ
ਜਿਹਦੇ ਕੋਲ ਗਏ ਆ।
ਮੰਨਿਆ ਯਾਰ।
ਆਪਣਾ ਜ਼ਮੀਰ ਹੋਇਆ ਜਾਗਦਾ।
ਅੱਛਾ ਉਹ ਤਾਂ ਰੋਈ ਜਾਂਦਾ ਵਿਚਾਰਾ, ਤੇ ਉਹ ਤੁਸੀਂ ਤੁਹਾਨੂੰ ਫੋਟੋ ਦੀ ਅੱਛਾ ਇਹ ਪੁੱਛਦੇ ਪਏ
ਬ੍ਰੈਡ ਤੇ ਲੱਗਾ ਲੰਗਰ।
ਬ੍ਰੈਡ ਬ੍ਰੈਡਾਂ ਵਾਲਾ ਲੱਗਾ ਹੀ
ਉਹ ਹਾਂ ਬ੍ਰੈਡ ਪਕੌੜਾ ਚੱਲਦਾ ਮੈਨੂੰ ਪਤਾ ਆ, ਸਾਰਾ ਮਰਲੋਕੀ ਹੁੰਦਾ ਇੱਥੇ, ਠੀਕ ਆ। ਗੁਰੂਆ ਸਾਡੇ ਪਿੰਡ
ਮਤਲਬ ਕਿ
ਚੱਲ ਤੂੰ ਗੱਲ ਦੱਸ।
ਨਹੀਂ ਮਜ਼ਾ ਤੇ।
ਭੜਕਾ।